ਹੈਲੋ ਦੋਸਤੋ, ਮਿੱਤਰੋ, ਸਤਿ ਸ੍ਰੀ ਅਕਾਲ। ਮੈਂ ਅਮਰੀਕ ਸਿੰਘ ਅੱਜ ਤੁਹਾਨੂੰ ਪਿੰਡ ਨਾਥਪੁਰਾ, ਤਹਿਸੀਲ ਨਥਾਣਾ, ਜ਼ਿਲ੍ਹਾ ਬਠਿੰਡਾ ਦੇ ਵਿੱਚ ਲੈ ਕੇ ਆਇਆ ਹਾਂ, ਜੋ ਕਿ ਇੱਥੋਂ ਦੇ ਤੇਜ ਸਿੰਘ ਗੁਰਾ ਜੀ ਉਹਨਾਂ ਦਾ ਬਹੁਤ ਵੱਡਾ ਫਾਰਮ ਹੈ ਮੱਝਾਂ ਦਾ। ਇਹ ਮੱਝਾਂ ਦਾ ਫਾਰਮ ਵੀ ਤੁਹਾਨੂੰ ਦਿਖਾਉਂਦੇ ਆ। ਇਸ ਸੰਬੰਧ ਦੇ ਵਿੱਚ ਵੀ ਵੀਰ ਸਾਡੇ ਕੋਲ ਜੱਸੀ ਜੀ ਹਨ, ਉਹਨਾਂ ਤੋਂ ਪੁੱਛਦੇ ਆ ਕਿ ਉਹਨਾਂ ਕੋਲੇ ਕਿਸ ਕਿਸਮ ਦੀਆਂ ਮੱਝ ਦੀਆਂ ਨਸਲਾਂ, ਕਿੰਨੇ ਦੁੱਧ ਵਾਲੀਆਂ, ਕੀ ਇਹਨਾਂ ਦਾ ਰੇਟ ਹੈ। ਜੱਸੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਵੀਰ ਜੀ, ਤੁਹਾਡੇ ਅੱਜ ਫਾਰਮ ਤੇ ਆਏ ਸੀਗੇ।
ਹਾਂਜੀ ਹਾਂਜੀ, ਜੀ ਆਇਆਂ ਨੂੰ ਜੀ।
ਤੁਹਾਡੇ ਕੋਲੇ ਮੱਝਾਂ ਕਿਸ ਕਿਸਮ ਦੀਆਂ?
ਮੱਝਾਂ ਆਮ ਤੌਰ ਤੇ ਝੋਟੇਪਣ ਜ਼ਿਆਦਾ ਲੈਂਦੇ ਆ ਜੀ।
ਜੀ।
ਤੇ ਮੋਹਰਾ ਨਸਲ ਦੀਆਂ ਮੰਗਾਂ ਜੀ।
ਜੀ।
ਤੇ ਇੱਕ ਆ ਮੇਰੇ ਕੋਲ ਨੀਲੀ ਰਾਵੀ ਵੀ ਦੋ।
ਆਪਣੇ ਕੋਲੇ ਕਿੰਨੇ ਕੁ ਨਗ ਨੇ ਅੰਦਾਜ਼ਾ ਜੀ?
ਅੰਦਾਜ਼ੇ ਤਾਂ ਹੈਗੇ ਆਪਦੇ ਘਰ ਤਾਂ ਜੀ 25 30 ਨਗ ਹੈਗੇ, ਇਹੋ ਜਿਹੇ 30 ਨਗ ਹੋਣਗੇ ਸਾਰੇ ਇਧਰ ਮੰਗਾਂ ਦੇ। ਹਾਂਜੀ। ਹਾਂ, ਤੇ ਇਹ ਸਾਰੀਆਂ ਆਪਣਾ ਘਰ ਦੀਆਂ ਲਾਂਗਾ ਵਾਂਗਾ, ਘਰੇ ਦੁੱਧ ਦੇ ਲਾਂਗਾ ਵਾਂਗਾ ਸਾਰੀਆਂ ਜੀ। ਹਾਂ, ਇਹ ਤਾਂ ਸਾਰੇ ਘਰੇ ਦੁੱਧ ਦੇ ਲਾਂਗਾ ਮੱਝਾਂ ਜੀ।
ਇਹਨਾਂ ਦੇ ਵਿੱਚੋਂ ਜਿਵੇਂ ਤੁਸੀਂ
ਤੇ ਜਿਹੜੀਆਂ ਆ ਵੀਰ, ਹਾਂ, ਸੇਲ ਕਰਦੇ, ਸੇਲ ਵਾਲੀਆਂ ਉਹਦੇ ਸਾਈਡ ਤੇ ਆ ਜੀ।
ਸੇਲ ਵੀ ਕਰਦੇ ਹੋ ਜੀ?
ਇਹ ਸਾਰੀਆਂ ਘਰ ਤੇ ਦੁੱਧ ਆ ਸਾਰੀਆਂ 15 15 18 18 ਕਿਲੋ ਦੇ ਆ ਸਾਰੀਆਂ ਝੋਟੀਆਂ। ਤੇ ਉਹ ਮੈਂ ਥੱਲੇ ਹੈਗਾ 19 ਕਿਲੋ ਦੁੱਧ।
ਇਹਦੇ ਥੱਲੇ ਜੀ?
ਹਾਂਜੀ, ਇਹ ਸਾਰਿਆਂ ਘਰੇ ਲਾਂਗਾ ਮੈਂ ਦੁੱਧ ਹੀ, ਜਿਹੜਾ ਸੇਲ ਵਾਲਾ ਸਾਈਡ ਤੇ ਹੈ ਜੀ।
ਇਹ ਠੀਕ ਹੈ ਜੀ। ਆ ਜੀ, ਹੁਣ ਅਸੀਂ ਤੁਹਾਨੂੰ ਮੱਝਾਂ ਵੀ ਦਿਖਾਉਂਦੇ, ਵੀਰ ਕੋਲੇ ਗਾਈਆਂ ਵੀ ਰੱਖੀਆਂ ਹੋਈਆਂ ਨੇ, ਬਹੁਤ ਹੀ ਵਧੀਆ ਨਸਲ ਦੀਆਂ ਮੱਝਾਂ ਨੇ। ਵੀਰ ਜੀ, ਇਹ ਕਿੰਨਾ ਕਿੰਨਾ ਦੁੱਧ ਦੇ ਦਿੰਦੀਆਂ ਆਪਣੇ ਕੋਲੇ ਅੰਦਾਜ਼ਾ?
ਮੇਰੇ 15 ਤੋਂ ਥੱਲੇ ਕੋਈ ਨਹੀਂ ਜੀ, ਉੱਤੇ ਹੀ 15 ਤੋਂ ਜੀ। ਤੇ ਆ ਮੈਂ ਇਹਦੇ ਥੱਲੇ 13 ਕਿਲੋ ਦੁੱਧ ਆ ਜੀ।
ਇਹਦੇ ਥੱਲੇ ਜੀ?
ਹਾਂ, 13 ਕਿਲੋ ਦੁੱਧ ਆ ਜੀ।
ਇਹ 91 ਸੂਏ ਆ ਜੀ?
ਇਹ ਚੌਥਾ ਸੂਆ ਜੀ, ਇਹ ਹਰਿਆਣੇ ਚੋਂ ਆਈ ਜੀ, ਥੋੜੀ ਲਿੱਸੀ ਹੋਈ ਮੈਂ ਤੇ ਜੀ ਨਹੀਂ ਲਾਇਆ ਜੀ ਇਹਨੇ।
ਠੀਕ ਹੈ ਜੀ।
ਹਾਂਜੀ।
ਹੋਰ ਇਹਨਾਂ ਚੋਂ ਕਿਹੜੀ ਆਪਣੇ ਕੋਲ?
ਨਾ ਜੀ, ਆਹ ਦੂਜੀਆਂ ਝੋਟੀਆਂ ਇਹ ਸੂਣ ਵਾਲੀਆਂ ਸਾਰੀਆਂ ਜੀ।
ਇਹ ਝੋਟੀਆਂ ਸੂਣ ਵਾਲੀਆਂ ਜੀ?
ਹਾਂ, ਇਹਦਾ ਪਹਿਲੇ ਵੇ ਸੂਣ ਵਾਲੇ ਆ, ਉਹ ਕੱਟਾ ਜੀ।
ਕਿੰਨਵੇਂ ਸੂਏ ਆ ਜੀ? ਇਹ ਕਿਹੜੀ ਨਸਲ ਦਾ ਜੀ?
ਇਹ ਮੋਹਰਾ ਦਾ ਜੀ।
ਮੋਹਰਾ ਦਾ ਜੀ।
ਹਾਂਜੀ, ਇਹ 2 ਸਾਲ ਦਾ ਹੋਇਆ ਨਹੀਂ ਜੀ।
ਕਿੰਨੀ ਹਾਈਟ ਹੈ ਜੀ ਇਹਦੀ ਅੰਦਾਜ਼ਾ?
ਇਹਦੀ ਹਾਈਟ ਆ ਮਿਲੀ ਤਾਂ ਹੈ ਨਹੀਂ ਜੀ।
45 45 ਦੇ ਵਿੱਚ ਹੀ ਹੈ ਜੀ।
ਹਾਂਜੀ, ਅੰਦਾਜ਼ੇ ਨਾਲ 1.75 ਸਾਲਾਂ ਦਾ ਕੱਟਾ ਜੀ ਇਹ।
1.75 ਸਾਲ ਦਾ ਜੀ। ਹੋਰ ਆਪਣੇ ਕੋਲੇ ਮੱਝਾਂ ਤੋਂ ਇਲਾਵਾ ਗਾਈਆਂ ਵੀ ਰੱਖਦੇ ਹੋ ਜੀ?
ਹਾਂਜੀ, ਆਹ ਗਿਰ ਜਗ੍ਹਾ ਜੀ, ਇਹ ਘਰੇ ਦੁੱਧ ਤੇ ਲਾਂਗਾ ਜੀ।
ਅੱਛਾ, ਇਹ ਤੁਸੀਂ ਘਰੇ ਦੁੱਧ ਵਾਸਤੇ ਲਾਈਆਂ।
ਹਾਂਜੀ ਹਾਂਜੀ ਹਾਂਜੀ।
ਵੀਰ ਕੋਲੇ ਗਾਈਆਂ ਵੀ ਰੱਖੀਆਂ ਹਨ, ਪਰ ਇਹ ਕਹਿੰਦੇ ਅਸੀਂ ਘਰ ਵਾਸਤੇ ਹੀ ਰੱਖੀਆਂ ਹਨ। ਇਹ ਵੀਰ ਜੀ, ਜਿਹੜਾ ਵਪਾਰ ਦਾ ਕੰਮ ਆ ਕਰਦੇ ਨੂੰ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ?
ਆਪਣੇ ਦਾਦਾ ਜੀ ਕਰਦੇ ਸੀ, ਦਾਦਾ ਨੂੰ 40 ਸਾਲ ਹੋ ਗਏ ਜੀ। ਫਿਰ ਮੇਰਾ ਪਿਓ ਕਰਦਾ ਸੀ, ਹੁਣ ਨਾਲ ਮੈਂ ਲੱਗ ਗਿਆ ਜੀ। ਪਹਿਲਾਂ ਬਾਹਰ ਗਏ ਸੀ ਜੀ, ਬਾਹਰ ਗਏ ਕੁਵੈਤ ਗਏ ਵੀ ਸੀ ਜੀ, ਕੁਵੈਤ ਤੋਂ ਆ ਗਏ ਜੀ।
ਕਿਹੜੇ ਥਾਂ ਜੀ?
ਉੱਥੇ ਕੋਈ ਇੰਨਾ ਕੋਈ ਬਚ ਨਹੀਂ, ਇੱਥੇ ਘਰੇ ਵਧੀਆ ਜੀ, ਦੁੱਧ ਦਾ ਟਾਈਮ ਪਾਸ ਵਧੀਆ ਹੋਈ ਜਾਂਦਾ ਜੀ।
ਵਧੀਆ ਹੋ ਰਿਹਾ ਜੀ।
ਹਾਂਜੀ ਹਾਂਜੀ, ਬਾਕੀ ਚੰਗਾ ਮੰਗਾ ਲਿਆਉਣਾ ਜੀ, ਘਰੋਂ ਸੇਲ ਹੋ ਜਾਂਦੀਆਂ ਆਪਣੀਆਂ ਜੀ ਫੋਨ ਤੇ ਜੀ।
ਆਪਾਂ ਤਸੱਲੀ ਨਾਲ ਆ ਕੇ ਦਿੰਨੇ ਆ, ਭਲਾ ਦੀ ਅਗਲਾ ਘਰੋਂ ਫੋਨ ਲਾ ਲੇ, ਜਿੰਨਾ ਇੱਥੇ ਦੁੱਧ ਦੱਸਾਂਗੇ ਜੀ, ਅਗਲਾ ਘਰੇ ਚੋ ਕੇ ਫੇਰ ਪੈਸੇ ਭੇਜ ਦੇ।
ਇਹ ਜਿਹੜਾ ਫਾਰਮ ਆ ਤੁਹਾਡਾ, ਮੇਨ ਰੋਡ ਤੋਂ ਕਿੰਨੀ ਕੁ ਦੂਰ ਤੇ ਆ ਜਾਂਦਾ ਜੀ?
ਹਾਂਜੀ ਹਾਂਜੀ, ਇਹ ਜੀ ਆਪਣਾ ਫਾਰਮ ਜੀ ਭਗਤ ਤੋਂ ਜਾਂਦੇ ਆ ਜਦੋਂ ਭੁੱਚੋ ਨੂੰ, ਤੇ ਮੇਨ ਰੋਡ ਤੇ ਹੀ ਆ ਜੀ ਨਾਥਪੁਰਾ ਜੀ।
ਹਾਂਜੀ ਜੀ, ਨਾਥਪੁਰਾ
ਨਾਥਪੁਰੇ ਤੋਂ ਸਾਰਾ 500 ਅੱਧਾ ਕਿਲੋਮੀਟਰ ਤਾਂ ਬਾਹਲਾ ਹੋ ਜੂ ਜੀ, ਇਦੋਂ ਥੋੜ੍ਹਾ ਹੀ ਹੈ ਜੀ, ਘੱਟ ਹੀ ਹੈ ਜੀ।
ਜੀ। ਇਹ ਨਾਥਪੁਰਾ ਪਿੰਡ ਹੀ ਆ ਜਾਂਦਾ ਜੀ?
ਹਾਂਜੀ, ਇੱਧਰ ਨਾਥਪੁਰਾ ਪਿੰਡ ਹੈ ਜੀ, ਤੇ ਨਾਥਪੁਰੇ ਪਿੰਡ ਦੇ ਮੇਨ ਰੋਡ ਤੱਕ ਲੰਘਦਾ ਪੁਲ ਦਾ, ਇਹ ਬੁਰਜ ਵਾਲੀ ਸੜਕ ਹੈ ਜੀ।
ਅੱਛਾ, ਬੁਰਜ ਵਾਲੀ ਸੜਕ ਤੇ ਤੁਹਾਡਾ ਫਾਰਮ ਆ ਜੀ।
ਹਾਂ, ਬੁਰਜ ਵਾਲੀ ਸੜਕ ਤੇ ਸਾਡਾ ਜੀ ਫਾਰਮ ਜੀ। ਆਹ ਮੰਗਾ ਸੇਲ ਆ ਜੀ, ਤੇ ਚਾਰ ਮੰਗਾ ਕੱਲ ਭੇਜਤੀਆਂ ਜੀ ਹੁਸ਼ਿਆਰਪੁਰ ਗੰਗਾ ਮੰਗਾ ਜੀ ਆਪਣੀਆਂ, ਦੋ ਹੁਸ਼ਿਆਰਪੁਰ ਗੰਗਾ, ਦੋ ਜਲੰਧਰ ਗੰਗਾ ਜੀ।
ਅੱਛਾ, ਇਹ ਸੇਲ ਆ ਜੀ?
ਹਾਂਜੀ, ਇਹ ਸੇਲ ਆ, ਨੀਲੀ ਰਾਵੀ ਮੈਂ ਹੈ ਜੀ।
ਇਹ 91 ਸੂਏ ਹੈ ਜੀ?
ਇਹਦਾ ਜੀ ਦੂਜਾ ਸੂਆ ਜੀ ਹੁਣ ਸੁਣਦਾ ਜੀ। ਤੋਰੇ ਮਣੇ ਮੈਂ ਤੋਰ ਦਿੰਦਾ।
ਤੋਰਿਓ। ਦੇਖੋ ਵੀਰ, ਚੱਡਾ ਵੀ ਬਹੁਤ ਸੋਹਣਾ, ਤਾਜੀ ਸੂਈ ਆ, ਨੇੜੇ ਕਰਕੇ ਦਿਖਾ ਦਿਓ।
ਨੇੜੇ ਨੇੜੇ ਤੋਂ ਨੇੜੇ।
ਲਓ ਜੀ।
ਤਾਜੀ ਸੂਈ ਆ। ਇਹਦਾ ਕੀ ਰੇਟ ਰੱਖਿਆ ਭਰਾ ਜੀ?
ਮੁੱਲ ਤਾਂ ਦੋ ਕਰਦੇ ਆ ਜੀ,
ਜੀ
1.65 ਦੀ ਮੈਂ ਦੇ ਦਿਆਂਗੇ ਜੀ।
ਠੀਕ ਆ ਜੀ। 91 ਸੂਈ ਹੈ ਜੀ?
ਇਹ ਦੂਜਾ ਜੀ, ਇਹਨੇ ਪਹਿਲਣ ਦਾ ਹੀ 17 ਕਿਲੋ ਦਾ ਰਿਕਾਰਡ ਹੈ ਜੀ ਇਹਦਾ। ਤੇ
ਇਸ ਟਾਈਮ ਕਿੰਨਾ ਦੁੱਧ ਆ ਜੀ ਇਹਦੇ ਥੱਲੇ?
ਇਹ ਕੱਲ ਸੂਈ ਹੈ ਜੀ।
ਹਾਂਜੀ
ਮੈਂ ਤੇ ਹੁਣ ਤਾਂ ਮੈਂ ਇਹਦਾ ਦੁੱਧ ਇਹਨਾਂ ਨੇ ਕੱਢਤਾ ਦੁਪਹਿਰੇ, ਤੇ ਹੁਣ ਮੈਨੂੰ 12-13 ਕਿਲੋ ਤਾਂ ਬੋਲੀ ਹੋਊਗੀ ਜੀ ਇਹਦੇ ਥੱਲੇ।
ਜੀ। ਇਹ ਕਿਹੜੀ ਨਸਲ ਦਾ ਜੀ?
ਇਹ ਦੂਜਾ ਸੂਆ ਜੀ, ਇਹਦਾ ਮੋਹਰਾ ਦਾ ਜੀ।
ਇਹ ਵੀ ਮੋਹਰਾ ਜੀ।
ਹਾਂਜੀ, ਤੇ ਇਹਨੂੰ ਹੋ ਗਿਆ ਅੱਜ ਪੰਜਵਾਂ ਦਿਨ ਸੂਈ ਨੂੰ ਜੀ, ਤੇ ਇਹਦੇ ਥੱਲੇ ਦੁੱਧ 12 ਕਿਲੋ ਹੁਣ ਜਮਾਂ ਬਿਲਕੁਲ ਤਿਆਰ ਤਿਆਰ ਆ ਜੀ, ਹੁਣ ਕੰਡੇ ਵਾਲਾ
ਇਹ 91 ਸੂਏ ਜੀ? ਠੀਕ ਹੈ ਜੀ।
ਵੀ। ਹੁਣ ਕੋਈ ਆਪਾਂ ਕਹਿ ਦਈਏ ਹੁਣ 12 ਕਿਲੋ ਦੁੱਧ ਦੇਊਗੀ, 15-16 ਕਿਲੋ।
ਠੀਕ ਹੈ ਜੀ। ਇਹਦਾ ਬੱਚਾ ਕੀ ਹੈ ਜੀ?
ਇਹਦੇ ਮਗਰ ਜੀ ਕੱਟੀ ਹੈ ਜੀ।
ਠੀਕ ਹੈ ਜੀ।
ਬੱਚੇ ਜਿੰਨੀਆਂ ਮੰਗਾਂ ਜੀ ਸਾਰਿਆਂ ਦੇ ਬੱਚੇ ਦੇ ਨਾੜ ਕੇ ਨਾਲ ਹੀ ਹੈ ਜੀ।
ਠੀਕ ਹੈ ਜੀ। ਲਓ ਵੀ ਮੱਝਾਂ ਦੋਸਤੋ ਬਹੁਤ ਸੋਹਣੀਆਂ ਹੈ। ਵੀਰ ਦਾ ਤੁਹਾਨੂੰ ਮੋਬਾਈਲ ਨੰਬਰ ਵੀ ਪੁੱਛ ਵੀ ਦਿੰਨੇ ਆ ਔਰ ਵੀਡੀਓ ਦੇ ਵਿੱਚ ਪਾ ਵੀ ਦੇਵਾਂਗੇ। ਲੇਵੇ ਦੇਖ ਲਓ, ਬਹੁਤ ਵਧੀਆ, ਬਹੁਤ ਸੋਹਣੀਆਂ ਮੱਝਾਂ ਨੇ। ਜਿਸ ਕਿਸੇ ਵੀਰ ਭਰਾ ਨੂੰ ਇਹ ਮੱਝ ਖਰੀਦਣੀ ਹੋਵੇ ਤਾਂ ਇਹਨਾਂ ਕੋਲੋਂ ਲੈ ਸਕਦੇ।
ਇਹਦਾ ਰੇਟ,
ਸਰ ਜੀ, ਇਹਦਾ ਕੀ ਰੇਟ ਆ ਜੀ?
ਇਹਦਾ ਮੁੱਲ ਕਰਾਉਣ ਤਾਂ ਆਪਾਂ ਕਿੰਨਾ ਮਰਜ਼ੀ ਕਰਕੇ ਜੀ, ਇਹ 1.32 ਦੀ ਝੋਟੀ ਦੇ ਦਿਆਂਗੇ ਜੀ।
ਜੀ 1.32 ਦੀ ਝੋਟੀ ਜੀ।
ਹਾਂਜੀ,
ਠੀਕ ਹੈ ਜੀ।
4 ਦਿਨ ਹੀ ਹੋਇਆ ਸੂਈ ਨੂੰ ਜੀ।
ਇਹਨੂੰ 4 ਦਿਨ ਹੋਏ ਜੀ ਸੂਈ ਨੂੰ?
ਇਹਨੂੰ ਹੋ ਗਏ ਜੀ 15 ਦਿਨ ਸੂਈ ਨੂੰ।
ਠੀਕ ਹੈ ਜੀ। ਇਹ ਪਹਿਲਾਂ ਨਾ ਜੀ?
ਇਹਦੇ ਥੱਲੇ ਹੈਗਾ ਜੀ 14 ਕਿਲੋ ਦੁੱਧ ਜੀ।
ਇਹ ਦੂਜੇ ਕਿ ਪਹਿਲੇ ਜੀ?
ਨਹੀਂ, ਪਲੈਨ ਭਲੂਣ ਆ ਜੀ ਇਹ ਤਾਂ, ਭਲੂਣ ਥੱਲੇ 7 ਡੱਬੇ ਆ ਜੀ ਇਹਦੇ।
ਠੀਕ ਹੈ ਜੀ। ਠੀਕ ਹੈ।
ਇਹਦੇ ਮਾਰ ਕੱਟੀ ਹੈ ਜੀ।
ਪਸ਼ੂ ਤਾਂ ਤੁਹਾਡੇ ਬਹੁਤ ਸੋਹਣੇ ਆ ਜੀ।
ਭੱਜਦੀਆਂ ਬੜੀ ਤੇਜ਼। ਲਓ।
ਸਿੰਗ ਵੀ ਬਹੁਤ ਸੋਹਣੇ ਨੇ। ਜੱਸੀ ਜੀ, ਜਿਵੇਂ ਮੱਝਾਂ ਦਾ ਜਿਹੜਾ ਵਪਾਰ ਆ ਜਾਂ ਕਿ ਕੰਮ ਕਰਨ ਦੇ ਵਿੱਚ ਅੱਜ ਕੱਲ੍ਹ ਬਹੁਤ ਘੱਟ ਜ਼ਿਮੀਂਦਾਰ ਪਰਿਵਾਰ ਵੀ ਮੱਝਾਂ ਰੱਖ ਰਹੇ ਆ ਜੀ,
ਨਾ ਹਾਂਜੀ ਹਾਂਜੀ,
ਇਹਦੇ ਵਿੱਚ ਨੁਕਸਾਨ ਆ ਕਿ ਤੁਸੀਂ ਫਾਇਦਾ ਮੰਨਦੇ ਹੋ?
ਨਾ ਜੀ ਫਾਇਦਾ ਹੀ ਖੇਤੀ ਨੂੰ ਮੂਹਰੇ ਹੀ ਕੰਮ ਜੀ। ਬਸ ਡਰਦੇ ਆ ਲੋਕ ਜੀ ਕੱਪੜੇ ਲਿਬਣ ਤੋਂ, ਵਾਲਾ ਕਹਿੰਦਾ ਗੋਹੇ ਦਾ ਮੁਸਕ ਮਾਰ ਦੂਗਾ। ਹਾਂਜੀ ਹਾਂਜੀ, ਜੇ ਕੰਮ ਵਧ ਗਿਆ 24 ਘੰਟੇ ਪੈਸੇ ਨਹੀਂ ਮੁੱਕਦੇ ਜੀ ਇਹ ਚੋਂ ਜੀ।
ਸ਼ਰਮ ਮਹਿਸੂਸ ਕਰਦੇ ਜੀ।
ਦਸੀ ਆਈ ਰਹਿੰਦੀ ਹੈ ਜੀ,
ਇਹਦਾ ਕੀ ਰੇਟ ਆ ਭਰਾ?
1.25 ਲੱਖ ਦੀ ਦਸੀ ਪੈ ਜਾਂਦੀ ਹੈ ਜੀ।
ਇਹ ਆਪਣੇ 91 ਸੂਏ ਆ।
ਇਹਦੇ ਥੱਲੇ 16 ਡੱਬੇ ਦੁੱਧ ਦੇ ਜੀ।
ਠੀਕ ਹੈ ਜੀ, ਨਹੀਂ 16 ਲੀਟਰ ਦੁੱਧ।
ਹਾਂਜੀ ਹਾਂਜੀ ਹਾਂਜੀ, 16 ਲੀਟਰ। ਇਹਦੇ ਮਗਰ ਕੱਟਾ ਹੀ ਬਹੁਤ ਚੰਗਾ ਜੀ, ਜਵਰਾਜ ਦਾ ਕੱਟਾ ਜੀ, ਬੜਾ ਚੰਗਾ।
ਠੀਕ ਹੈ ਜੀ,
ਇਹ ਦੇ ਦਾਂਗੇ ਆਪਾਂ ਇੱਕ ਵੀਹ ਦੀ।
ਠੀਕ ਹੈ ਜੀ।
ਬੰਨ ਦੇ ਉੱਧਰ ਆਵਾਂਗਾ ਅੰਦਰ।
ਇਹ ਜੱਸੀ ਜੀ 91 ਸੂਏ ਮੱਝ ਆ।
ਇਹ ਦੂਜਾ ਸੂਆ ਜੀ।
ਇਹਦਾ ਦੁੱਧ ਕਿੰਨਾ ਜੀ?
ਇਹਦੇ ਥੱਲੇ ਹੈਗਾ ਜੀ 14 ਕਿਲੋ ਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਹੋ ਗਏ ਜੀ 10 ਦਿਨ ਹੋ ਗਏ ਸੂਈ ਨੂੰ।
ਇਹਦਾ ਬੱਚਾ ਕੀ ਆ ਜੀ?
ਇਹਦੇ ਮਗਰ ਹੈਗਾ ਜੀ ਕੱਟਾ।
ਜਿਹੜੇ ਆਪਣੇ ਕਿਸਾਨ ਰੱਖਣਾ ਚਾਹੁੰਦੇ ਆ, ਉਹਨਾਂ ਨੂੰ ਕੀ ਤੁਸੀਂ ਕਹਿਣਾ ਚਾਹੁੰਦੇ ਹੋ
ਕਹਿਣਾ ਤਾਂ ਆਪਾਂ ਤੇ ਇਹੀ ਚਾਹੁੰਦੇ ਆ ਜੀ, ਹੁਣ ਬਾਹਰ ਤੁਰੇ ਫਿਰਦੇ ਜੀ, ਬਾਹਰ ਜਾ ਕੇ ਵੀ ਗੁਲਾਮੀ ਕਰਨੀ ਪੈਂਦੀ ਹੈ ਜੀ।
ਜੀ?
ਠੀਕ ਆ, ਇੱਥੇ ਰਹੋਗੇ ਆਪਦੀ ਜ਼ਿੰਮੇਵਾਰੀ ਵੀ ਬੰਦਾ ਆਪ ਪਸ਼ੂ ਸਾਂਭੇ, ਠੀਕ ਆ, ਤੇ ਦਸੀ ਆਈ ਰਹਿੰਦੀ ਹੈ ਜੀ।
ਜੀ ਜੀ
ਤੇ ਆਪਾਂ ਖੇਤੀ ਕਰਦੇ ਆ, ਖੇਤੀ ਮਾਰਨੀ ਪੈਂਦਾ ਮੱਥਾ ਜੀ। ਉਹ 6 ਮਹੀਨੇ ਬਾਅਦ ਫਸਲ ਆ ਜੀ, 10 ਦਿਨ ਤੋਂ ਆ ਜਾਂਦੀ ਹੈ ਜੀ। ਤੇ ਬੰਦੇ ਰੱਖ ਲਏ ਦੋ, ਤੇ ਬੰਦਾ ਆਪਣਾ ਦੀ ਆਪ ਡੱਕਾ ਨਾ ਕਰੇ ਜੀ, ਕੱਲਾ ਜ਼ਿੰਮੇਵਾਰੀ ਉੱਤੇ ਰਹਿਣਾ ਚਾਹੀਦਾ ਬਸ ਪਸ਼ੂਆਂ ਤੇ।
ਹਾਂਜੀ, ਪਸ਼ੂ ਤੋਂ ਉੱਪਰ ਹੀ ਭਾਲਦੇ ਜੀ।
ਹਾਂ, ਪਸ਼ੂ ਦੇ ਜਮਾ ਕੋਲੇ ਰਵੇ ਬੰਦੇ, ਕੋਲੇ ਖੜ ਕੇ ਕੰਮ ਕਰਾਈ ਚੱਲੇ, ਆਪਣਾ ਦੀ ਕੁਛ ਨਾ ਕਰੇ ਜੀ। ਖੇਤੀ ਨੂੰ ਮੂਹਰੇ ਜਾਂਦਾ ਕੰਮ ਜੀ।
ਜੱਸੀ ਜੀ, ਤੁਹਾਡਾ ਮੋਬਾਈਲ ਨੰਬਰ ਕਿੰਨਾ, ਅਗਰ ਤੁਹਾਡੇ ਕੋਲੇ ਕੋਈ ਦੂਰੋਂ ਨੇੜੋਂ ਮੱਝਾਂ ਦੇ ਖਰੀਦਦਾਰੀ ਦੇ
ਹਾਂਜੀ ਹਾਂਜੀ, ਨੰਬਰ ਲਿਖ ਲਓ ਜੀ, WhatsApp ਵੀ ਉਹਦੀ 98777 ਜੀ 25183 ਜੀ।
ਜੀ? 987।
98777 ਜੀ 25183 ਜੀ।
ਮੈਂ ਵੀਰ ਤੁਹਾਨੂੰ ਇਸ ਕੰਮ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ, ਤੁਸੀਂ ਇਹ ਮੱਝਾਂ ਦਾ ਕੰਮ ਕਰ ਰਹੇ ਹੋ।
ਆਪਣੇ ਕੋਲੇ ਡੇਲੀ ਦੀ 3-4 ਮੰਗਾਂ ਹੀ ਰਹਿੰਦੀਆਂ, ਵਿਕਾਂ ਰਹਿੰਦੀਆਂ ਜੀ, ਬਦਲੀਆਂ ਹੀ ਰਹਿੰਦੀਆਂ ਜੀ।
ਠੀਕ ਹੈ ਜੀ।
ਇਹ 5-4 ਦਿਨਾਂ ਨੂੰ ਹੋਰ ਆ ਜਾਣਗੀਆਂ ਜੀ, ਹੋਰ ਬਦਲੀਆਂ ਜਾਣਗੀਆਂ। ਚੰਗੀ ਤੋਂ ਚੰਗੀ ਮੈਂ ਆਉਂਦੀ ਹੈ ਜੀ 2-2 ਲੱਖ ਰੁਪਏ ਤੱਕ ਵੀ।
ਹੁਣ ਜਿਹੜੇ ਦੂਰ ਨੇੜੇ ਤੁਹਾਨੂੰ ਤੁਹਾਡੇ ਯਾਰ ਦੋਸਤ ਦੇਖ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਆ ਜੀ, ਹੁਣ ਬਾਹਰ ਤੇ ਲਾ ਕੇ 20-25 25 ਲੱਖ ਰੁਪਈਆ ਲਾ ਕੇ ਤੁਰੇ ਫਿਰਦੇ ਆ ਜੀ, ਤੇ ਮਗਰੋਂ ਉੱਥੇ ਕੰਮ ਨਹੀਂ ਮਿਲਦਾ, ਤੇ ਉਹੀ ਲੱਖ 1.5 ਲੱਖ ਰੁਪਈਆ ਉੱਥੇ ਬਣਦਾ ਗਾ।
ਜੀ ਹਾਂਜੀ,
ਠੀਕ ਹੈ ਜੀ, ਜੇ ਕੰਮ ਕਰਨਾ ਹੋਵੇ ਇੱਥੇ 20 ਲੱਖ ਰੁਪਈਆ ਲਾਏ ਹੋਏ ਬੰਦੇ ਨੇ, ਤੇ ਇੱਥੇ 3 ਲੱਖ ਰੁਪਈਆ ਮਹੀਨੇ ਦਾ ਛੱਡਦਾ ਨਹੀਂ ਜੀ।
ਹਾਂਜੀ, 20 ਲੱਖ ਦੀਆਂ 15 ਮੰਗਾਂ ਆ ਜਾਣਗੀਆਂ ਜੀ, 15 15 ਕਿਲੋ ਹਿਸਾਬ ਨਾਲ ਆਪ ਹੀ ਦੁੱਧ ਲਾ ਲਓ, ਦੇਖ ਲਓ ਕਿੱਥੇ ਵਗ ਗਿਆ ਜੀ।
ਠੀਕ ਹੈ ਜੀ।
60 ਰੁਪਏ ਦੁੱਧ ਹੀ ਲਾ ਲਓ ਚਲੋ।
ਹਾਂਜੀ।
ਵੀ ਆਪਣੇ ਚਲੋ 60 ਕੀ ਲਾ ਲਓ, ਆਪਣਾ ਇੰਨਾ ਚੱਲਦਾ ਆਪਣਾ ਪਿੰਡ ਦਾ ਕੰਮ ਕਰਕੇ।
ਬੰਦ।
ਹਾਂਜੀ, ਖਰਚਾ ਕੱਢ ਲਓ, 300 ਰੁਪਏ ਮੈਂ ਦਾ ਖਰਚਾ ਕੱਢ ਲਓ ਜੀ। ਤੇ ਬਾਕੀ ਮੈਂ ਜੀ ਅਗਲੇ ਸੂਏ ਵਧੀਆ ਨਾਲ ਪਾਊਡਰ ਪਾਈ ਚੱਲੇ ਜੀ, ਤੇ ਮੈਂ ਜੀ ਗੱਭਣ ਹੋ ਜਾਂਦੀ 3 ਮਹੀਨੇ ਬਾਅਦ ਜੀ।
ਠੀਕ ਹੈ ਜੀ।
ਤੇ ਆਪਾਂ ਨੂੰ ਕੋਈ ਨੁਕਸਾਨ ਨਹੀਂ ਕਰਦੀ। ਕਈ ਵਾਰੀ ਕੋਈ ਨਹੀਂ ਵੀ ਰਹਿੰਦੀ 10 15 ਚੋਂ ਇੱਕ ਮੈਂ ਫਿਰ ਘਟਾਉਂਦੀ ਨਹੀਂ ਵੀ, ਆਪਾਂ ਨੂੰ ਐ ਨਹੀਂ ਵੀ ਬਾਹਲੇ ਰੁਪਏ ਘਟਾਊਗੀ।
ਲੈ ਵੀ ਦੋਸਤੋ, ਵੀਰ ਜੱਸੀ ਜੀ ਨਾਲ ਤੁਹਾਡੀ ਮੁਲਾਕਾਤ ਕਰਾਈ ਇਸ ਫਾਰਮ ਦੇ ਸਬੰਧ ਦੇ ਵਿੱਚ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਅਗਰ ਵਧੀਆ ਲੱਗੀ ਤਾਂ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।